ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਅਸੀਂ ਸ੍ਰੀ ਹਰਿਮੰਦਰ ਸਾਹਿਬ ਤੋਂ ਸਿੰਘ ਇਸ ਤਰ੍ਹਾਂ ਹੀ ਪਹਿਰੇ ਵਾਸਤੇ ਨਿਕਲੇ ਸੀਗੇ ਤੇ ਰਾਹ 'ਚ ਜਾਂਦੇ ਜਾਂਦੇ ਹੀ ਗੁਰੂ ਸਾਹਿਬ ਨੇ ਆਪੇ ਹੀ ਕਿਰਪਾ ਕੀਤੀ ਹੈ ਨਾ। ਆਹ ਮੁੰਡਾ ਦੇਖ ਲਓ ਇਹ ਤੇ ਆਹ ਕੁੜੀ ਵੇਖ ਲਿਓ ਨਾ, ਇਹਨੇ ਸਜਾਇਆ ਸਿਰ ਤੇ ਦਮਾਲਾ ਤੇ ਇਹ ਸਿਰੋਂ ਵੀ ਮੋਨਾ, ਹਰ ਪਾਸਿਓਂ ਮੋਨਾ ਤੇ ਇਹ ਯੂਪੀਓਂ ਆਇਆ। ਇਹ ਇਹਦੇ ਨਾਲ ਇੱਥੇ ਪਹਿਲਾਂ ਇਹ ਹਰਿਮੰਦਰ ਸਾਹਿਬ ਗਏ, ਉੱਥੇ ਕਮਰਾ ਕੁਮਰਾ ਲੱਭਿਆ ਇਹਨਾਂ ਨੂੰ, ਲੱਭਿਆ ਨਹੀਂ। ਇੱਥੇ ਆਏ ਤੇ ਹੋਟਲਾਂ 'ਚ ਕਮਰਾ ਲੱਭਦੇ ਫਿਰਦੇ ਸੀਗੇ। ਸਿੰਘਾਂ ਨੇ ਚਲੋ ਫੜਿਆ, ਇਹਨਾਂ ਨੂੰ ਪੁੱਛਿਆ ਵੀ ਇਹ ਮੁੰਡਾ ਆਂਹਦਾ ਮੇਰੀ ਭੈਣ ਆ, ਤੇ ਅਸੀਂ ਫੋਨ ਕੀਤਾ ਇਹਦੇ ਘਰਦਿਆਂ ਨੂੰ। ਇਹ ਆਂਹਦੀ ਫੋਨ ਨਹੀਂ ਹੈਗਾ ਪਹਿਲਾਂ ਮੇਰੇ ਕੋਲ। ਬਾਅਦ ਇਹਦੇ ਫੋਨ 'ਚ ਨੰਬਰ ਕੱਢਿਆ ਤੇ ਸਾਰਾ ਕੋਈ ਨਾਂ ਨਹੀਂ ਆਇਆ, ਕੁਛ ਵੀ ਨਹੀਂ ਆਇਆ ਉਹਦੇ ਵਿੱਚ, ਹੈ ਨਾ। ਨੰਬਰ ਦੇਖਿਆ ਤੇ ਇਹਦੇ ਫੋਨ ਤੇ ਫੋਨ ਲਾਇਆ, ਫੋਨ ਇਹਦੇ ਜੇਬ 'ਚੋਂ ਨਿਕਲ ਆਇਆ ਕੁੜੀ ਦੇ। ਇਹਦੇ ਘਰਦਿਆਂ ਨਾਲ ਗੱਲ ਕੀਤੀ, ਇਹ ਕਹਿੰਦੇ ਸਾਡੀ ਵੀ ਇਹ ਸੁਣਦੀ ਨਹੀਂ ਹੈਗੀ, ਹੈ ਨਾ। ਪਰ ਮੈਂ ਇਸ ਚੀਜ਼ ਨੂੰ ਕਹਿਣਾ ਚਾਹੁੰਦਾ, ਹੱਥ ਜੋੜ ਕੇ ਬੇਨਤੀ ਆ ਵੀ ਜਿਹੜਾ ਆਹ ਤਾਜ ਆ ਨਾ ਸਿਰ ਦੇ ਉੱਤੇ, ਇਹ ਗੁਰੂ ਕਲਗੀਧਰ ਪਾਤਸ਼ਾਹ ਜਾਂ ਮਾਤਾ ਸਾਹਿਬ ਕੌਰ ਦੇਵਾਂ ਜੀ ਦਾ ਵਾ। ਤੇ ਇਹ ਜੇ ਇਹੋ ਜਿਹਾ ਕੋਈ ਕਰਮ ਅਸੀਂ ਕਰਾਂਗੇ ਤੇ ਤੁਸੀਂ ਕੀ ਸੋਚੋਗੇ ਕਿ ਵੀ ਅਸੀਂ ਕਿਤੇ ਨਾ ਕਿਤੇ ਰਾਜ ਲੈ ਲਾਂਗੇ? ਇਸ ਬੰਦਿਆਂ ਕਰਕੇ, ਇਹ ਤਰ੍ਹਾਂ ਦੀਆਂ ਬੀਬੀਆਂ ਕਰਕੇ ਸਾਡਾ ਬਾਣਾ ਬਦਨਾਮ ਆ ਤੇ ਸਾਨੂੰ ਲੋਕ ਟਿੱਚ ਸਮਝਦੇ ਆ। ਮੈਂ ਇਹੋ ਬੇਨਤੀ ਕਰਨੀ ਚਾਹੁੰਦਾ, ਹੁਣ ਅਸੀਂ ਇਸ ਭੈਣ ਦਾ ਦਮਾਲਾ ਵਧਾਵਾਂਗੇ ਤੇ ਇਸ ਤੋਂ ਬਾਅਦ ਇਹਨੂੰ ਕਵਾਂਗੇ ਵੀ ਜਿੱਥੇ ਇਹਨੇ ਜਾਣਾ ਇਹ ਜਾ ਸਕਦੀ ਹੈ, ਸਾਡੇ ਵੱਲੋਂ ਇਹਨੂੰ ਕੋਈ ਮਤਲਬ ਇਹੋ ਜਿਹੀ ਚੀਜ਼ ਨਹੀਂ ਹੋਊਗੀ। ਪਰ ਕਹਿਣ ਦਾ ਭਾਵ ਆ ਕਿੱਡੀ ਸ਼ਰਮ ਵਾਲੀ ਗੱਲ ਆ, ਹਨਾ, ਵੀ ਦਮਾਲਾ ਸਜਾਇਆ ਤੇ ਇੱਧਰ ਮੋਨੇ ਨਾਲ। ਇਸ ਤਰ੍ਹਾਂ ਕਈ ਹੋਰ ਵੀ ਭੈਣਾਂ ਹੈਗੀਆਂ ਨੇ, ਉਹਨਾਂ ਨੂੰ ਮੈਂ ਬੇਨਤੀ ਕਰ ਦੇਣੀ ਚਾਹੁੰਦਾ ਵਾਂ, ਬਾਜ ਆ ਜਿਓ ਤੇ ਨਹੀਂ ਤਾਂ ਆਉਣ ਵਾਲਾ ਟਾਈਮ ਫਿਰ ਨਾ ਕਹਿਓ ਕਿ ਵੀ ਸਾਡਾ ਵੀ ਤੁਸੀਂ ਇਸ ਤਰ੍ਹਾਂ ਨਾ ਕਰਿਓ ਕਰਕੇ। ਸਾਡਾ ਕੋਈ ਮਕਸਦ ਨਹੀਂ ਸੀ ਵੀਡੀਓ ਵਾਇਰਲ ਕਰਨ ਦਾ, ਪਰ ਅਸੀਂ ਤੁਹਾਨੂੰ ਦੱਸ ਨਹੀਂ ਸਕਦੇ, ਅਸੀਂ ਭਰੇ ਪਏ ਆ। ਸਾਡੇ ਕੋਲ ਇੰਨੀਆਂ ਕੁ ਇਨਫੋਰਮੇਸ਼ਨਸ ਆਉਂਦੀਆਂ ਨੇ, ਆ ਤੁਹਾਡੇ ਸਾਹਮਣੇ ਹੀ ਆ ਇਸ ਟਾਈਮ, ਵੇਖ ਲਓ ਕਿਸ ਤਰ੍ਹਾਂ ਖਲੋਤੇ ਆ। ਠੀਕ ਆ ਨਾ ਜੀ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।